ਜਲੰਧਰ ਦੇ ਵਿੱਚ ਇੱਕ ਮਾਰਕੀਟ ਹੈ ਜਿਸ ਦਾ ਨਾਮ ਹੈ, ਤੁਸੀਂ ਬੋਰਡ ਦੇਖੋ, ਗੁਰੂ ਰਾਮਦਾਸ ਮਾਰਕੀਟ ਜਿਹੜੀ ਹੈ ਉਹ ਬਣਾਈ ਗਈ ਹੈ, ਪਰ ਇਸ ਮਾਰਕੀਟ ਦੇ ਵਿੱਚ ਹਰੇਕ ਕੰਮ ਗਲਤ ਹੁੰਦੇ ਪਏ ਨੇ। ਕੰਮ ਕਿਸ ਤਰੀਕੇ ਦੇ ਗਲਤ ਹੁੰਦੇ ਪਏ ਨੇ, ਉਹ ਵੀ ਤੁਸੀਂ ਜ਼ਰੂਰ ਦੇਖੋ। ਇੱਕ ਪਾਸੇ ਜਿੱਥੇ ਨਾਮ ਲਿਖਿਆ ਹੋਇਆ ਟੀਐਸ ਮੋਟਰ ਪਰ ਪ੍ਰਾਪਰਟੀ ਲਿੰਕਰ, ਪਰ ਉਹਦੇ ਥੱਲੇ ਜਿਹੜਾ ਹੈ ਉਹ ਸ਼ਰਾਬ ਦਾ ਠੇਕਾ ਜਿਹੜਾ ਹੈ ਉਹ ਚਲਾਇਆ ਜਾ ਰਿਹਾ ਹੈ। ਤੇ ਉਸ ਤੋਂ ਅੱਗੇ ਜੇਕਰ ਤੁਸੀਂ ਦੇਖਦੇ ਹੋ ਤੇ ਮਸਲ ਬਾਕਸ, ਜਿਸ ਦੇ ਵਿੱਚ ਚਿਕਨ ਵੇਚਿਆ ਜਾਂਦਾ ਹੈ, ਤੇ ਉਸ ਤੋਂ ਅੱਗੇ ਜਾ ਕੇ ਤੁਸੀਂ ਦੇਖਦੇ ਹੋ ਤਾਂ ਬੀਫ ਜਿਹੜਾ ਹੈਗਾ ਹੈ ਉਹ ਇਸ ਹੀ ਮਾਰਕੀਟ ਦੇ ਵਿੱਚ ਵੇਚਿਆ ਜਾਂਦਾ ਹੈ। ਨਿਹੰਗ ਸਿੰਘ ਜਥੇਬੰਦੀ ਇੱਥੇ ਪਹੁੰਚੀਆਂ ਹੋਈਆਂ ਨੇ। ਇਹਨਾਂ ਦਾ ਕਹਿਣਾ ਹੈ ਕਿ ਬਈ ਨਾਮ ਤਾਂ ਗੁਰੂ ਰਾਮਦਾਸ ਮਾਰਕੀਟ ਰੱਖਿਆ ਹੋਇਆ ਹੈ, ਪਰ ਇਸ ਜਗ੍ਹਾ ਦੇ ਉੱਪਰ ਹੋ ਕੀ ਰਿਹਾ ਹੈ, ਉਸ ਚੀਜ਼ ਤੋਂ ਆਪੱਤੀ ਜਿਹੜੀ ਹੈ ਉਹ ਇਸ ਜਗ੍ਹਾ ਦੇ ਉੱਪਰ ਨਿਹੰਗ ਸਿੰਘ ਜਿਹੜੇ ਨੇ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਵੀ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ ਉਸ ਤੋਂ ਨਿਹੰਗ ਸਿੰਘ ਜਥੇਬੰਦੀਆਂ ਨਾਰਾਜ਼ ਨੇ। ਅੱਛਾ, ਤੁਸੀਂ ਬੜੇ ਗਰਮ ਹੋਏ ਹੋ, ਕੀ ਗੱਲ ਹੋ ਗਈ ਜਿਸ ਕਾਰਨ ਤੁਹਾਨੂੰ ਲੱਗ
ਗਰਮ ਦੀ ਗੱਲ ਨਹੀਂ ਜੀ, ਆਪਣੇ ਕਾਰਕੁਨਾਂ ਨੂੰ ਲੈ ਕੇ ਆ ਗਿਆ ਜੀ ਵੀ ਅਸੀਂ ਬਦਮਾਸ਼ ਹੋਵੇ, ਇਹ ਬਦਮਾਸ਼ ਹੈ। ਅਸੀਂ ਰਿਕੁਐਸਟ ਸਾਰੇ 6 ਦਿਨ ਤੋਂ ਰਿਕੁਐਸਟ ਮਾਰਕੀਟ ਕਰ ਰਹੀ ਹੈ। ਅਸੀਂ ਸਵੇਰ ਤੋਂ ਐਸਐਚਓ ਸਾਹਿਬ ਨੂੰ ਬੜੇ ਵਧੀਆ ਤਰੀਕੇ ਨਾਲ ਕਿਹਾ ਸੀ ਕਿ ਆਪ ਬੰਦ ਕਰ ਦਿਓ, ਪਰ ਉਹ ਕੀ ਵਾਇਲੈਂਸ ਨਾ ਹੋਵੇ, ਕੋਈ ਕ੍ਰੀਏਟ ਨਾ ਹੋਵੇ ਮਾਹੌਲ। ਪਰ ਪ੍ਰਸ਼ਾਸਨ ਇਸ ਗੱਲ ਤੋਂ ਨਹੀਂ, ਜੇ ਪਹਿਲਾਂ ਹੀ ਬੰਦ ਕਰ ਦਿੰਦੇ ਸਾਨੂੰ ਗੱਲ ਕਰਨ ਦੀ ਲੋੜ ਹੀ ਨਾ ਪੈਂਦੀ।
ਅੱਛਾ, ਇਹ ਇਸ ਜਗ੍ਹਾ ਦੇ ਉੱਪਰ ਖੁੱਲਿਆ ਕੀ ਸੀਗਾ ਜਿਸ ਕਾਰਨ ਤੁਹਾਨੂੰ ਬੰਦ ਕਰਾਉਣਾ ਪੈ ਰਿਹਾ ਜੀ?
ਇੱਥੇ ਇਸ ਜਗ੍ਹਾ ਦੇ ਉੱਤੇ ਸ਼ਰਾਬ ਦਾ ਠੇਕਾ ਖੁੱਲਿਆ ਸੀ ਜੀ। ਇਹ ਗੁਰੂ ਰਾਮਦਾਸ ਮਾਰਕੀਟ ਆ, ਤੁਸੀਂ ਕੈਮਰਾ ਉੱਧਰ ਕਰ ਲਓ ਜੀ ਇੱਕ ਵਾਰ।
ਮੈਂ ਦਿਖਾਇਆ ਜੀ, ਦਿਖਾਇਆ।
ਗੁਰੂ ਰਾਮਦਾਸ ਮਾਰਕੀਟ ਲਿਖੀ ਜੀ, ਉਹ ਉੱਥੇ ਹੀ ਬੋਰਡ ਲੱਗਾ ਹੈ, ਜ਼ਰੂਰੀ ਨਹੀਂ ਕਿ ਇੱਥੇ ਲੱਗਾ, ਉਹ ਪੂਰੀ ਮਾਰਕੀਟ ਲੱਗਾ, ਗੁਰੂ ਰਾਮਦਾਸ ਮਾਰਕੀਟ ਇਹ ਜੀ। ਇੱਥੇ ਸ਼ਰਾਬ ਦਾ ਠੇਕਾ ਖੁੱਲਿਆ, ਜ਼ਰੂਰੀ ਨਹੀਂ ਕਿ ਅਸੀਂ ਇਕੱਲੇ ਠੇਕੇ ਦਾ ਹੀ, ਇੱਥੇ ਹੋਰ ਵੀ ਕੋਈ ਇਹੋ ਚੀਜ਼ਾਂ ਹੋਣਗੀਆਂ ਜਿਹੜੀ ਅਸੀਂ ਚਾਹੁੰਦੇ ਕਿ ਬੰਦ ਹੋਣ ਇੱਥੇ।
ਤੁਸੀਂ ਠੇਕਾ ਬੰਦ ਕਰਾ ਰਹੇ ਹੋ, ਨਾਲ ਹੀ ਮੁਰਗੇ ਦੀ ਸ਼ਾਪ ਹੈਗੀ ਹੈ, ਉਸ ਤੋਂ ਅੱਗੇ ਬੀਫ ਦੀ ਸ਼ਾਪ।
ਅਸੀਂ ਸਾਰੀਆਂ ਕੰਪਲੇਂਟਾਂ ਦੇ ਦਿੱਤੀਆਂ ਨੇ ਜੀ। ਅਸੀਂ ਉਹ ਖੋਖਾ ਵੀ ਚੁਕਾਣਾ ਜੀ, ਤੁਸੀਂ ਇਕੱਲੇ ਮੀਟ ਦੀ ਗੱਲ ਨਾ ਕਰਿਓ, ਉਹ ਇੱਕ ਪਾਨਾਂ ਦਾ ਖੋਖਾ ਲੱਗਾ ਜੀ, ਅਸੀਂ ਉਹਦੀ ਵੀ ਮੰਗ ਕਰਦੇ ਹਾਂ ਕਿ ਉਹ ਵੀ ਚੱਕਿਆ ਜਾਵੇ ਇੱਥੋਂ, ਤੇ ਮੀਟ ਦੀ ਜਿੰਨੀਆਂ ਦੁਕਾਨਾਂ ਵੀ ਬੰਦ ਹੋਣੀ ਚਾਹੀਦੀਆਂ ਨੇ। ਗੁਰੂ ਰਾਮਦਾਸ ਮਹਾਰਾਜ ਦਾ ਨਾਂ ਤੇ ਦੁਕਾਨ ਹੈ ਮਾਰਕੀਟ ਹੈ, ਇੱਥੇ ਕੋਈ ਦੁਕਾਨ ਇਹੋ ਜਿਹੀ ਨਹੀਂ ਹੋਣੀ ਚਾਹੀਦੀ। ਮਰਿਆਦਾ ਦੀ ਗੱਲ ਹੋਣੀ ਚਾਹੀਦੀ ਹੈ। ਠੀਕ ਹੈ ਜੀ, ਗੁਰੂ ਪਾਤਸ਼ਾਹ ਦਾ ਹੈਗਾ ਇਹ, ਸਾਡੀ ਇੱਕੋ ਹੀ ਮੰਗ ਹੈ। ਪਰ ਇਹ ਆਪਣੇ ਬਦਮਾਸ਼ਾਂ ਨਾਲ ਠੇਕੇਦਾਰ, ਇਹ ਅਸੀਂ ਬਦਮਾਸ਼ੀ ਇਹਨਾਂ ਦੇ ਨਹੀਂ ਚੱਲਣ ਦੇਣੀ।
ਸਰਕਾਰ ਅਲੋਟਮੈਂਟ ਕਰਦੀ ਹੈ ਇਹ ਠੇਕੇ ਜਿਹੜੇ ਨੇ, ਉਹ ਸਰਕਾਰ ਜਿਹੜਾ ਹੈਗਾ ਹੈ ਉਹ ਅਲੋਟ ਕਰਦੀ ਹੈ ਕਿ ਵੀ ਇਸ ਜਗ੍ਹਾ ਦੇ ਉੱਪਰ ਠੇਕੇ ਲੱਗਣੇ, ਇਸ ਜਗ੍ਹਾ ਦੇ ਉੱਪਰ ਲੱਗਣੇ ਆ। ਤੁਸੀਂ ਫਿਰ ਕਿਵੇਂ ਰੋਕ ਰਹੇ ਹੋ ਇਸ ਚੀਜ਼ ਨੂੰ?
ਵੇਖੋ ਜੀ, ਸਰਕਾਰ ਲੋਡ ਕਰਦੀ, ਸਾਨੂੰ ਕੋਈ ਪ੍ਰੋਬਲਮ ਨਹੀਂ, ਪਰ ਸਰਕਾਰਾਂ ਦੀ ਪਾਲਿਸੀ ਵੇਖੋ ਕੀ ਹੈ। ਸਰਕਾਰ ਕੋਈ ਮਾਰਕੀਟ ਬਣਾਉਂਦੀ, ਗੁਰੂ ਦੇ ਨਾਂ ਦਾ ਨਾ ਰੱਖੇ, ਉਹ ਇੰਪਰੂਵਮੈਂਟ ਟਰਸਟ ਰੱਖੇ। ਇੰਪਰੂਵਮੈਂਟ ਟਰਸਟ ਦੇ ਮਾਰਕੀਟ ਇੰਪਰੂਵਮੈਂਟ ਰੱਖ ਲਏ, ਸਾਨੂੰ ਕੀ ਲੈਣਾ ਹੈ? ਉਹ ਗੁਰੂਆਂ ਦੇ ਨਾਂ ਤੇ ਨਾ ਰੱਖੇ ਮਾਰਕੀਟ ਕਿ ਉਹ ਗੁਰੂ ਰਾਮਦਾਸ ਮਾਰਕੀਟ ਕਿਉਂ ਰੱਖਦੀ ਹੈ? ਸਰਕਾਰ ਨੇ ਜੇ ਲੋੜ ਕੀਤੀ ਆਪਣੇ ਇੰਪਰੂਵਮੈਂਟ ਟਰਸਟ ਦੁਕਾਨ ਕਰੇ, ਬਸ ਗੱਲ ਮੁੱਕ, ਸਾਨੂੰ ਇਹ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ।
ਨਾਮ ਤੋਂ ਹੀ ਹੈ ਪ੍ਰੋਬਲਮ ਤੁਹਾਨੂੰ ਸਿਰਫ?
ਸਾਨੂੰ ਗੁਰੂ ਰਾਮਦਾਸ ਦੀ ਮਾਰਕੀਟ ਹੈ ਜੀ, ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਹੈ।
ਗੁਰੂ ਪਾਤਸ਼ਾਹ ਦਾ ਨਾਮ ਤੋਂ ਹੈਗੀ ਮਾਰਕੀਟ।
ਜੇਕਰ ਨਾਮ ਚੇਂਜ ਕਰਦੇ ਨੇ ਇਸ ਮਾਰਕੀਟ ਦਾ ਦਿੱਕਤ ਨਹੀਂ?
ਇਹ ਹੋ ਨਹੀਂ ਸਕਦਾ ਜੀ। ਇਹ ਹੋ ਹੀ ਨਹੀਂ ਸਕਦਾ ਚੇਂਜ ਜੀ। ਇਹ 30 ਸਾਲ ਹੋ ਗਏ ਮਾਰਕੀਟ ਨੂੰ ਬਣਿਆ ਨੂੰ ਵੀ, 1994 ਦੀ ਕੱਟੀ ਹੋਈ, ਉਦੋਂ ਦਾ ਗੁਰੂ ਰਾਮਦਾਸ ਮਾਰਕੀਟ ਰੱਖੀ ਹੋਈ ਜੀ। ਤੇ ਚੇਂਜ ਕਰ ਦੇਵੇ ਸਰਕਾਰ, ਸਾਨੂੰ ਕੋਈ ਇਤਰਾਜ਼ ਹੀ ਨਹੀਂ। ਸਰਕਾਰ ਆਪਣੀ ਪਾਲਿਸੀ ਲਿਆਵੇ ਜੀ, ਸਾਰੀ ਮਾਰਕੀਟ ਦਾ ਨਾਮ ਚੇਂਜ ਕਰ ਦੇਵੇ। ਸਾਨੂੰ ਕੀ, ਜਿੰਨੇ ਬਿਜਲੀ ਦੇ ਮੀਟਰ ਇੱਥੇ ਗੁਰੂ ਰਾਮਦਾਸ ਮਾਰਕੀਟ ਦੇ ਨਾਂ ਤੇ ਆਉਂਦੇ ਨੇ ਜੀ। ਹਾਂਜੀ।
ਤੇ ਇਹ ਠੇਕਾ ਹੁਣ ਖੁੱਲਿਆ ਕਿਉਂ ਹੈ? ਤੁਸੀਂ ਬੰਦ ਕਰਾ ਰਹੇ ਹੋ, ਉਹ ਕਹਿੰਦੇ ਵੀ ਸਾਡਾ ਪੈਸਾ ਲੱਗਾ ਹੋਇਆ ਹੈ, ਸਰਕਾਰ ਨੂੰ ਅਸੀਂ ਟੈਕਸ ਦਿੱਤਾ ਹੋਇਆ ਹੈ, ਠੇਕਾ ਖੁੱਲਿਆ ਹੋਇਆ ਹੈ, ਜੇ ਸਰਕਾਰ ਸਾਨੂੰ ਕਿਤੇ ਹੋਰ ਭੇਜ ਦੇਵੇ ਤੇ ਅਸੀਂ ਉੱਥੇ ਹੀ ਚਲ ਜਾਵਾਂਗੇ। ਤੁਸੀਂ ਉਹਨਾਂ ਦਾ ਕਿਉਂ ਨੁਕਸਾਨ ਕਰ ਰਹੇ ਹੋ?
ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰ ਰਹੇ ਜੀ। ਨਾਲ ਡਾਕਟਰ ਦੀ ਦੁਕਾਨ ਹੈਗੀ ਜੀ, ਠੀਕ ਹੈ ਜੀ, ਸਾਹਮਣੇ ਜੋਸ਼ੀ ਹਸਪੀਟਲ ਹੈ, ਨਾਲ ਵਾਸਲ ਹਸਪੀਟਲ ਹੈ, ਥੋੜਾ ਅੱਗੇ ਜਾਓਗੇ ਟੈਗੋਰ ਹਸਪੀਟਲ ਆਉਂਦਾ। ਇਸ ਚੌਂਕ ਦੇ ਵਿੱਚ 4-5 ਠੇਕੇ ਨੇ। ਇਹ ਸਾਰੇ ਪੰਜਾਬ ਨੂੰ ਨਸ਼ੇੜੀ ਬਣਾਉਣਾ ਚਾਹੁੰਦੇ ਨੇ। ਇੱਕੋ ਇੱਕੋ ਸਰਕਾਰ ਦੀ ਮਨਸ਼ਾ ਵੇ, ਉਹਨਾਂ ਦਾ ਇੱਕ ਪਾਲਿਸੀ ਹੈ। ਉਹਨਾਂ ਨੇ ਪਿੱਛੇ ਜਿਹੇ ਹੀ ਵਿਰੋਧ ਕੀਤਾ ਸੀ, ਵੂਮਨ ਫਰੈਂਡਲੀ ਠੇਕਾ ਖੁੱਲ੍ਹਿਆ ਸੀ, ਅਸੀਂ ਉਹਦਾ ਵਿਰੋਧ ਵੀ ਕੀਤਾ ਸੀ। ਤੁਸੀਂ ਸ਼ਾਇਦ ਸਾਡੀ ਉਹ ਵੀ ਕਵਰੇਜ ਕੀਤੀ ਹੋਊਗੀ। ਇਹ ਸਾਡੀ ਲੇਡੀਜ਼ ਨੂੰ ਵੀ ਇਹ ਠੇਕੇ ਦੇ ਇੱਧਰ ਲਾਣੇ ਚਾਹੀਦੇ। ਸਾਡੀ ਇੱਕੋ ਇੱਕ ਮੰਗ ਹੈ ਜੀ, ਸਾਡੀ ਇੱਕੋ ਮੰਗ ਹੈ, ਜਿਹਦਾ ਕਾਰੋਬਾਰ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਗੁਰੂ ਰਾਮਦਾਸ ਮਾਤਾ ਦੇ ਮਾਰਕੀਟ ਉੱਥੇ ਠੇਕਾ ਨਹੀਂ ਖੁੱਲ੍ਹਣਾ ਚਾਹੀਦਾ ਜੀ।
ਅੱਛਾ, ਸਵਾਲ ਜਿਹੜੇ ਮਾਲਕ ਨੇ ਇਹ ਠੇਕੇ ਦੇ, ਉਹ ਕਹਿੰਦੇ ਪਏ ਨੇ ਕਿ ਵੀ ਸਾਡਾ ਹੀ ਠੇਕਾ ਕਿਉਂ? ਹੋਰ ਵੀ ਬਥੇਰੀਆਂ ਦੁਕਾਨਾਂ ਨੇ, ਇੱਧਰ ਜਿਹੜਾ ਹੈਗਾ ਹੈ ਉਹ ਬੀੜੀ ਵੇਚਣ ਵਾਲੀ ਦੁਕਾਨ ਹੈ, ਇੱਧਰ ਚਿਕਨ ਸ਼ਾਪ ਹੈਗੀ ਹੈ, ਉਹ ਵੀ ਕਿਉਂ ਨਹੀਂ ਬੰਦ ਕਰਾਉਂਦੇ? ਕੱਲਾ ਇੱਧਰ ਹੀ ਕਿਉਂ ਟੁੱਟ ਪਏ ਹੋ?
ਤੁਹਾਡੇ ਸਵਾਲ ਤੋਂ ਪਹਿਲਾਂ ਮੈਂ ਜਵਾਬ ਦੇ ਦਿੱਤਾ, ਹੁਣ ਤੁਸੀਂ ਸਵਾਲ ਕੀਤਾ, ਮੈਂ ਪਹਿਲਾਂ ਕਿਹਾ ਜੀ ਅਸੀਂ ਉਹ ਵੀ ਬੰਦ ਖੋਖੇ ਦੇ ਵੀ ਖਿਲਾਫ ਹੈਗੇ ਆ, ਅਸੀਂ ਮੀਡੀਆ ਦੁਕਾਨਾਂ ਦੇ ਵੀ ਖਿਲਾਫ ਹੈਗੇ ਕਹਿ ਦਿੱਤਾ ਜੀ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿ ਦਿੱਤਾ ਕਿ ਸਾਰੀ ਮਾਰਕੀਟ ਦੇ ਵਿੱਚ ਚਾਹੇ ਕੋਈ ਮੀਟ ਦੀ ਦੁਕਾਨ ਹੈ, ਕੋਈ ਪਾਨ ਦਾ ਖੋਖਾ ਹੈ, ਕੋਈ ਸ਼ਰਾਬ ਦੀ ਦੁਕਾਨ ਹੈ, ਇਹ ਵੀ ਬੰਦ ਹੋਣਗੇ ਜੀ।
ਉਹਨਾਂ ਨੂੰ ਕਿਉਂ ਨਹੀਂ ਬੰਦ ਕਰਾਉਣਾ? ਉਹਨਾਂ ਨੂੰ ਵੀ ਖੁੱਲੀਆਂ ਪਈਆਂ ਨੇ, ਉਹ ਖੁੱਲੀ ਪਈ ਹੈ, ਉਹ ਵੀ ਖੁੱਲੀ ਪਈ ਹੈ।
ਇੱਕ ਮਿੰਟ, ਇਹ ਬਹੁਤ ਜਲਦ ਕਰਨ ਜਾ ਰਹੇ ਜੀ।
ਫਿਰ ਜੇ ਉਹ ਹੁਣੇ ਬੰਦ ਹੋ ਸਕੋਗੇ, ਉਹ ਕਿੰਨੀ
ਉਹ ਬਹੁਤ ਜਲਦ ਅਸੀਂ ਕਰਨ ਜਾ ਰਹੇ ਹਾਂ ਜੀ ਸਰ, ਬਹੁਤ ਜਲਦ। ਇਹਦੀ ਅਸੀਂ ਕੰਪਲੇਂਟ ਦਿੱਤੀ ਸੀ, ਡੀਸੀ ਨੂੰ ਵੀ ਦਿੱਤੀ ਸੀ, 6 ਦਿਨ ਤੋਂ ਲੱਗੇ ਹੋਏ ਆ ਜੀ ਅਸੀਂ। ਇਹ ਠੇਕੇ ਕਰਕੇ ਸਿਰਫ ਲੱਗੇ ਸੀ ਅਸੀਂ। ਹੁਣ ਤੁਸੀਂ ਸਾਨੂੰ ਇਹ ਗੱਲਾਂ ਹੋਰ ਦੱਸੀਆਂ, ਅਸੀਂ ਵੀ ਆ ਕੇ ਵੈਰੀਫਾਈ ਕੀਤਾ ਕਿ ਇੱਥੇ ਮੀਟ ਦੀਆਂ ਦੁਕਾਨਾਂ ਵੀ ਹੈਗੀਆਂ, ਪਾਨ ਦਾ ਖੋਖਾ ਵੀ ਹੈਗਾ। ਹੁਣ ਅਸੀਂ ਬਹੁਤ ਜਲਦ ਇੱਕ ਕੰਪਲੇਂਟ ਕਰਕੇ ਅਸੀਂ ਉਹ ਵੀ ਦੁਕਾਨਾਂ, ਚਾਹੇ ਮੀਟ ਦੀ ਹੋਵੇ ਚਾਹੇ ਪਾਨ ਦੀ, ਗੁਰੂ ਰਾਮਦਾਸ ਮਾਰਕੀਟ ਦੇ ਵਿੱਚ ਕੋਈ ਸ਼ਰਾਬ ਦੀ, ਕੋਈ ਮੀਟ ਦੀ, ਕੋਈ ਪਾਨ ਦਾ ਖੋਖਾ ਤੱਕ ਨਹੀਂ ਹੋਏਗਾ ਜੀ। ਇਹ ਤੁਹਾਡੇ ਨਾਲ ਹੀ ਵਾਅਦਾ ਕਰਦੇ ਹਾਂ, ਤੁਸੀਂ ਸਾਡੇ ਕੈਮਰੇ ਤੇ ਇਹ ਰਿਕਾਰਡ ਕਰ ਲਓ, ਭਾਵੇਂ ਤੁਸੀਂ 2-4 ਦਿਨ ਬਾਅਦ ਆ ਕੇ ਵੇਖੋਗੇ, ਇਹ ਵੀ ਬੰਦ ਕਰਾਈਆਂ ਹੋਣਗੀਆਂ ਜੀ।
ਅੱਛਾ, ਇੱਕ ਮਾਰਕੀਟ ਦਾ ਨਾਮ ਬੜਾ ਪਵਿੱਤਰ ਰੱਖਿਆ ਗਿਆ ਹੈ। ਜਿਨ੍ਹਾਂ ਨੇ ਠੇਕਾ ਖੁਲਾਇਆ, ਜਿਨ੍ਹਾਂ ਨੇ ਇਹ ਮੀਟ ਸ਼ਾਪ ਖੋਲੀਆਂ, ਜਿਨ੍ਹਾਂ ਨੇ ਇਹ ਜਿਹੜਾ ਹੈਗਾ ਬੀੜੀ ਵਾਲੀ ਦੁਕਾਨ ਖੋਲੀ ਹੈ, ਉਹਨਾਂ ਨੂੰ ਨਹੀਂ ਪਤਾ ਸੀ ਇਸ ਮਾਰਕੀਟ ਦੇ ਵਿੱਚ ਖੋਲਣਾ ਮਨਾ ਹੈ?
ਬਿਲਕੁਲ ਜੀ, ਵੇਖੋ ਇੱਕ ਹੁੰਦੇ ਨੇ ਸ਼ਰਾਰਤਬਾਜ਼ ਬੰਦੇ ਹੁੰਦੇ ਨੇ, ਠੀਕ ਹੈ ਜੀ। ਜਦੋਂ ਸਾਡੇ ਨੌਲੇਜ 'ਚ ਜਿਹੜੀਆਂ ਗੱਲਾਂ ਆਈਆਂ ਨੇ, ਜਿਵੇਂ ਸਾਨੂੰ ਠੇਕਾ ਆਇਆ ਵੇ, ਹੁਣ ਤੁਹਾਡੇ ਮਾਧਿਅਮ ਰਾਹੀਂ ਅਸੀਂ ਜਦੋਂ ਇੱਥੇ ਆਏ ਆ, ਸਾਨੂੰ ਪਤਾ ਲੱਗ ਗਿਆ ਕਿ ਇੱਥੇ ਮੀਟ ਦੀ ਦੁਕਾਨਾਂ ਵੀ ਹੈਗੀਆਂ, ਅਸੀਂ ਉਹ ਵੀ ਬੰਦ ਕਰਾਵਾਂਗੇ। ਉਹ ਪਾਨ ਦਾ ਖੋਖਾ ਲੱਗਾ ਵੇ, ਚਾਹੇ ਦੁਕਾਨ 'ਚ ਨਹੀਂ ਹੈਗਾ, ਅਸੀਂ ਉਹਨੂੰ ਵੀ ਚੁਕਾਵਾਂਗੇ ਜੀ। ਅਸੀਂ ਬਹੁਤ ਜਲਦ ਪੁਲਿਸ ਪ੍ਰਸ਼ਾਸਨ ਨੂੰ ਕਹਿ ਕੇ ਮੀਟ ਦੀਆਂ ਦੁਕਾਨਾਂ ਔਰ ਪਾਨ ਦਾ ਖੋਖਾ ਪਲੱਸ ਠੇਕਾ, ਇਹ ਤਿੰਨੇ ਚੀਜ਼ਾਂ ਬੰਦ ਕਰਾਵਾਂਗੇ ਜੀ।
ਅੱਛਾ, ਤੁਸੀਂ ਪਹੁੰਚੇ ਹੈਗੇ ਹੋ ਇਸ ਜਗ੍ਹਾ ਦੇ ਉੱਪਰ, ਲੋਕ ਕਹਿ ਰਹੇ ਨੇ, ਜਿਹੜੇ ਨਾਲ ਖੜੇ ਨੇ ਉਹ ਕਹਿੰਦੇ ਪਏ ਨੇ ਵੀ ਆਹ ਸ਼ਰਾਬ ਦਾ ਠੇਕਾ ਕਿਉਂ, ਦੂਜੀਆਂ ਦੁਕਾਨਾਂ ਵੀ ਹੈਗੀਆਂ, ਉਹਨਾਂ ਨੂੰ ਕਿਉਂ ਨਹੀਂ ਬੰਦ ਕਰਾਉਂਦੇ?
ਉਹ ਵੀ ਬੰਦ ਕਰਾਵਾਂਗੇ। ਉਹ ਉਧਰ ਆਪਣਾ ਸਿਗਰਟਾਂ ਦਾ ਖੋਖਾ ਹੈ, ਆ ਇੱਧਰ ਮੀਟ ਦੀ ਦੁਕਾਨ ਹੈ ਇੱਕ, ਉਹ ਸਾਹਮਣੇ ਵੀ ਅੰਦਰ B4 ਪਤਾ ਨਹੀਂ ਕਿਹੜਾ ਹੈਗਾ, ਉੱਥੇ ਵੀ ਸ਼ਰਾਬ ਚੱਲਦੀ ਹੈ। ਆਪਾਂ ਹੁਣ ਇਹ ਸਾਰਿਆਂ ਤੇ ਕਾਰਵਾਈ ਕਰਾਂਗੇ ਕਿਉਂਕਿ ਸਾਨੂੰ ਹੁਣ ਪਤਾ ਲੱਗਾ ਸਾਰਿਆਂ ਦਾ।
ਨਾਮ ਮਾਰਕੀਟ ਦਾ ਗੁਰੂ ਰਾਮਦਾਸ ਦਾ ਨਾਮ ਤੇ ਉੱਪਰ ਹੈਗੀ ਹੈ, ਫਿਰ ਪਤਾ ਨਹੀਂ ਲੋਕਾਂ ਨੂੰ ਕਿ ਆਹ ਮਾਰਕੀਟ ਦੇ ਵਿੱਚ ਆਹ ਨਾਮ ਹੈਗਾ ਹੈ ਤੇ ਇਸ ਨਾਮ ਦੇ ਉੱਪਰ ਮਾਰਕੀਟ ਦੇ ਵਿੱਚ ਨਹੀਂ ਖੁੱਲਣਾ ਚਾਹੀਦਾ ਹੈ। ਇਹ ਠੇਕੇ ਤੋਂ ਪਹਿਲਾਂ ਹੋਰ ਦੁਕਾਨਾਂ ਖੁੱਲੀਆਂ ਸੀਗੀਆਂ, ਉਹਨਾਂ ਦੇ ਉੱਪਰ ਕਾਰਵਾਈ ਕਿਉਂ ਨਹੀਂ?
ਉਹਨਾਂ ਤੇ ਵੀ ਅੱਗੇ ਤਿੰਨ ਚਾਰ ਵਾਰੀ ਕਾਰਵਾਈ ਹੋਈ ਹੈ, ਬੰਦ ਹੋਏ ਫਿਰ ਖੁੱਲਦੇ ਰਹੇ ਨੇ, ਹੁਣ ਉਹ ਫਿਰ ਬੰਦ ਹੋ ਗਿਆ। ਉੱਥੇ ਬੰਦ ਹੋਣ ਤੋਂ ਬਾਅਦ ਇੱਧਰ ਖੋਲਦੇ ਪਏ ਆ, ਠੀਕ ਹੈ। ਤੇ ਹੁਣ ਆਹ ਪਤਾ ਲੱਗਾ ਤੁਹਾਡੇ ਸਾਹਮਣੇ ਬੰਦ ਕਰਾਤਾ ਆਪਾਂ।
ਇਹ ਸ਼ਰਾਰਤ ਕੀਤੀ ਜਾਂਦੀ ਹੈ ਇਸ ਤਰੀਕੇ ਦੇ ਨਾਲ ਜੋ ਖੋਲਿਆ ਜਾ ਰਿਹਾ ਬਾਰ-ਬਾਰ, ਭਾਵੇਂ ਸ਼ਰਾਬ ਦੀ ਦੁਕਾਨ ਹੋਵੇ, ਮੀਟ ਦੀ ਦੁਕਾਨ ਹੋਵੇ ਜਾਂ ਫਿਰ ਖੋਖਾ ਹੋਵੇ।
ਸ਼ਰਾਰਤ ਵੀ ਨਹੀਂ ਕਹਿ ਸਕਦੇ, ਦੁਕਾਨਦਾਰ ਵੀ ਲਾਲਚ ਕਰਨ ਨਹੀਂ ਦਿੰਦਾ ਗੱਲ ਇਹ।
ਇਹ ਤੁਸੀਂ ਤਸਵੀਰ ਦੇਖੋ, ਪਹਿਲਾਂ ਜਿਹੜੀ ਘੱਟ ਸੀਗੀ ਪਰ ਹੌਲੀ ਹੌਲੀ ਪੁਲਿਸ ਕੋਲ ਲਗਾਤਾਰ ਦੀ ਨਜ਼ਰ ਆ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਬਈ ਜਿਸ ਤਰੀਕੇ ਦੇ ਨਾਲ ਇਹ ਠੇਕਾ ਖੁੱਲਿਆ ਹੈ ਉਹ ਸਰਕਾਰ ਵੱਲੋਂ ਮਨਜ਼ੂਰੀ ਹੈ ਤੇ ਕੌਣ ਜਿਹੜਾ ਹੈਗਾ ਇਸ ਠੇਕੇ ਨੂੰ ਰੋਕੇਗਾ? ਸਰਕਾਰ ਮਨਜ਼ੂਰ ਕਰ ਰਹੀ ਹੈ ਠੇਕਾ, ਟੈਕਸ ਇਹਨਾਂ ਨੇ ਭਰਿਆ ਹੋਇਆ, ਸਾਰਾ ਕੁਝ ਦਿੱਤਾ ਹੋਇਆ, ਫਿਰ ਵੀ ਤੁਸੀਂ ਠੇਕੇ ਦਾ ਵਿਰੋਧ।
ਸਰਕਾਰ ਨੂੰ ਨਾ ਅਸਲ 'ਚ ਕਮਾਈ ਇਹਨਾਂ ਚੀਜ਼ਾਂ 'ਚੋਂ ਦਿਖ ਰਹੀ ਹੈ। ਉਹ ਚਾਹੁੰਦਾ ਹੈ ਕਿ ਲੋਕ ਜਿਹੜੇ ਨੇ ਹੁਣ ਸ਼ਰਾਬ ਪੀਣ ਵੱਧ ਤੋਂ ਵੱਧ, ਸ਼ਰਾਬ ਤੋਂ ਇਨਕਮ ਹੋਵੇ ਪੰਜਾਬ ਨੂੰ, ਉਹ ਇਨਕਮ ਤੋਂ ਲੋਕਾਂ ਦੇ ਉੱਤੇ ਲਾਵੇ ਜਿਹੜਾ ਹਜੇ ਤੱਕ ਉਹਨੇ ਲਾਗੂ ਨਹੀਂ ਕੀਤਾ। ਦੇਖੋ, ਇਹ ਸਾਰਾ ਸਰਾਸਰ ਪੰਜਾਬ ਦੇ ਨਾਲ ਗੱਦਾਰੀ ਹੈ। ਉਹ ਬੰਦਾ ਕਦੀ ਵੀ ਪੰਜਾਬ ਦੇ ਲਈ ਪੰਜਾਬ ਦਾ ਨਹੀਂ ਹੋ ਸਕਦਾ ਜਿਹੜਾ ਜਾਣਦਾ ਕਿ ਪੰਜਾਬ ਗੁਰੂਆਂ ਦੀ ਧਰਤੀ ਹੈ ਤੇ ਇੱਥੇ ਜਿਹੜਾ ਨਸ਼ੇ ਦਾ ਦਰਿਆ ਸ਼ਰਾਬ ਦੇ ਨਾਮ ਦੇ ਉੱਤੇ ਖੋਲਿਆ ਜਾ ਰਿਹਾ।
ਇੱਕ ਪਾਸੇ ਤੁਸੀਂ ਠੇਕੇ ਦਾ ਵਿਰੋਧ ਕਰ ਰਹੇ ਹੋ, ਦੂਜੇ ਪਾਸੇ ਖੋਖਾ ਖੁੱਲਿਆ ਹੋਇਆ ਹੈ, ਇਸ ਸਾਈਡ ਜਿਹੜਾ ਹੈਗਾ ਹੈ ਉਹ ਮੀਟ ਦੀ ਸ਼ਾਪ ਖੁੱਲੀ ਹੈ, ਉਸ ਤੋਂ ਅੱਗੇ
ਉਹ ਆਪਣੀ ਗੱਲ ਦਰੁਸਤ ਕਰ ਲਈਏ। ਜਿਹੜੀ ਤਾਂ ਹੋਰ ਵੀ ਆਪੱਤੀਜਨਕ ਕੋਈ ਵੀ ਇੱਥੇ ਮਾਰਕੀਟ 'ਚ ਦੁਕਾਨ ਹੋਏਗੀ, ਅਸੀਂ ਸਾਰੀਆਂ ਬੰਦ ਕਰਾਵਾਂਗੇ। ਉਹਦੇ ਲਈ ਅਸੀਂ ਜੋ ਸਾਡੇ ਵੱਸ ਹੈਗੀ ਗੱਲ ਉਹ ਕਰਾਂਗੇ। ਬਾਕੀ ਇਹ ਜ਼ਰੂਰ ਹੈਗੀ ਹੈ ਕਿ ਅਸੀਂ ਨਾ ਜਿਹੜੀ ਇਹ ਮਾਰਕੀਟ ਦੀ ਜ਼ਿੰਮੇਵਾਰੀ ਹੈਗੀ ਹੈ, ਉਹ ਇਸ ਕਰਕੇ ਵੱਡੀ ਬਣ ਗਈ ਹੈ, ਗੁਰੂ ਰਾਮਦਾਸ ਮਹਾਰਾਜ ਦੇ ਨਾਂ ਦੀ ਹੈਗੀ ਹੈ। ਗੁਰੂ ਰਾਮਦਾਸ ਮਹਾਰਾਜ ਦੇ ਨਾਂ ਦੀ ਮਾਰਕੀਟ ਹੋਣ ਕਰਕੇ ਇਸ ਮਾਰਕੀਟ ਦਾ ਬਣਦਾ ਇਹ ਰੋਲ ਸੀਗਾ, ਸ਼ੁਰੂ ਤੋਂ ਹੀ ਬਣਾ ਕੇ ਰੱਖਦੇ, ਇਸ ਦੀ ਸੁਚਮਤਾ ਬਣੀ ਰਹਿੰਦੀ, ਇੱਕ ਡਿਸਪਲਿਨ ਬਣਿਆ ਰਹਿੰਦਾ ਕਿ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਦੀ ਦੁਕਾਨਾਂ, ਚੰਗੀਆਂ ਚੰਗੀਆਂ ਦੁਕਾਨਾਂ ਖੋਲ੍ਹਦੇ, ਗਰੋਸਰੀ ਖੋਲ੍ਹਦੇ, ਕਨਫੈਕਸ਼ਨਰੀ ਖੋਲ੍ਹਦੇ, ਹੋਰ ਚੰਗੀਆਂ ਦੁਕਾਨਾਂ ਖੋਲ੍ਹ ਲੈਂਦੇ ਤਾਂ ਕਿ ਗੁਰੂ ਰਾਮਦਾਸ ਮਹਾਰਾਜ ਦੇ ਨਾਮ ਦਾ ਸਤਿਕਾਰ ਬਣਿਆ ਰਹਿੰਦਾ। ਹੁਣ ਜਦੋਂ ਸਰਕਾਰਾਂ ਇਦਾਂ ਦੀਆਂ ਲਿਆਏ ਪੰਜਾਬ ਦੇ ਅੰਦਰ, ਫਿਰ ਉਹ ਸਰਕਾਰਾਂ ਦੇ ਜਿਹੜੇ ਮੁਖੀ ਨੇ ਉਹ ਆਪ ਨਸ਼ੇ ਦੇ ਨਾਲ ਆਦੀ ਨੇ, ਉਹਨਾਂ ਨੇ ਤੇ ਇਹ ਕੰਮ ਕਰਨੇ ਹੀ ਸੀਗੇ ਤੇ ਉਹ ਲਗਾਤਾਰ ਇਹਨਾਂ ਚੀਜ਼ਾਂ ਨੂੰ ਹੁਣ ਬੜਾਵਾ ਦੇ ਰਹੇ ਨੇ। ਆਮ ਲੋਕੀ ਜਿਹੜੇ ਨੇ ਉਹ ਮਤਲਬ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੁੰਦੇ ਆ ਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਵੂਮਨ ਫਰੈਂਡਲੀ ਵਾਈਨ ਸ਼ਾਪ ਖੋਲ ਕੇ ਬੈਠੀ ਹੋਈ ਹੈ, ਸੋ ਇਦਾਂ ਦੀਆਂ ਚੀਜ਼ਾਂ ਤੋਂ ਆਪ ਕਰ ਰਿਹਾ ਹੈਗਾ। ਉਹਦਾ ਵਿਰੋਧ ਕਰਨ ਦੇ ਲਈ ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਪੰਜਾਬ ਦੇ ਨਾਲ ਆਪਣਾ ਦਰਦ ਰੱਖਦੇ ਨੇ, ਉਹ ਸੜਕਾਂ ਤੇ ਆਏ ਹੋਏ ਨੇ। ਹੁਣ ਰੋਜ਼ ਤੇ ਪੰਜਾਬ 'ਚ ਪ੍ਰੋਟੈਸਟ ਹੋ ਰਿਹਾ। ਪ੍ਰੋਟੈਸਟ ਕਿਉਂ ਹੋ ਰਿਹਾ? ਕਿਉਂਕਿ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਖਿਲਾਫ।
ਪੁਲਿਸ ਆਈ ਹੋਈ ਹੈ, ਪੁਲਿਸ ਕੀ ਕਹਿ ਰਹੀ ਹੈ ਠੇਕੇ ਨੂੰ ਲੈ ਕੇ?
ਪੁਲਿਸ ਨੇ ਤਾਂ ਹੁਣ ਫਿਲਹਾਲ ਤਾਂ ਠੇਕੇ ਦਾ ਸ਼ਟਰ ਲਾਤਾ ਤੇ ਦੇਖੋ ਹੁਣ ਕਿੰਨੀ ਦੇਰ ਬਾਅਦ ਕੀ ਅਗਲੀ ਕਾਰਵਾਈ ਕਰਦੇ ਆ। ਸਾਨੂੰ 24 ਘੰਟੇ ਉਹਨਾਂ ਨੇ ਬੋਲਿਆ, ਠੇਕਾ ਬੰਦ ਕਰਾਉਣ ਦੇ ਲਈ ਮੰਗਿਆ। ਉਹਨਾਂ ਨੂੰ ਬਣਦੀ ਨਵੀਂ ਲੋਕੇਸ਼ਨ ਦੇ ਦੇਣ, ਤੇ ਉਹ ਕਿਸੇ ਹੋਰ ਜਗ੍ਹਾ ਖੋਲ ਲੈਣ। ਗੁਰੂ ਰਾਮਦਾਸ ਮਹਾਰਾਜ ਦੇ ਨਾਮ ਦੇ ਉੱਤੇ ਖੁੱਲੀ ਮਾਰਕੀਟ 'ਚ ਤੇ ਸ਼ਰਾਬ ਦਾ ਠੇਕਾ ਨਹੀਂ ਖੁੱਲਣਾ ਚਾਹੀਦਾ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਇੱਕ ਵਾਰੀ ਮੈਂ ਤੁਹਾਨੂੰ ਬੋਰਡ ਜ਼ਰੂਰ ਦਿਖਾਊਂਗਾ। ਇਹ ਗੁਰੂ ਰਾਮਦਾਸ ਮਾਰਕੀਟ ਦਾ ਬੋਰਡ ਹੈ, ਜਿਸ ਜਗ੍ਹਾ ਦੇ ਉੱਪਰ ਇਹ ਠੇਕਾ ਖੁੱਲਿਆ ਹੋਇਆ ਸੀਗਾ। ਤਾਂ ਇਸ ਠੇਕੇ ਦਾ ਵਿਰੋਧ ਇਸ ਵਕਤ ਜੋਰਾ ਸ਼ੋਰਾ ਦੇ ਨਾਲ ਹੈ। ਇਹਨਾਂ ਦਾ ਕਹਿਣਾ ਹੈ ਕਿ ਬਈ ਇਸ ਮਾਰਕੀਟ ਦੇ ਵਿੱਚ, ਜਿਸ ਮਾਰਕੀਟ ਦਾ ਨਾਮ ਗੁਰੂ ਰਾਮਦਾਸ ਮਾਰਕੀਟ ਹੈ, ਉਸ ਮਾਰਕੀਟ ਦੇ ਵਿੱਚ ਨਾ ਤਾਂ ਅਸੀਂ ਮੀਟ ਦੀ ਦੁਕਾਨ ਖੁੱਲਣ ਦੇਵਾਂਗੇ ਅਤੇ ਨਾ ਹੀ ਖੋਖਾ ਤੇ ਸ਼ਰਾਬ ਦੀ ਦੁਕਾਨ ਜਿਹੜੀ ਹੈ ਉਹ ਖੁੱਲਣ ਦੇਵਾਂਗੇ। ਤਾਂ ਇਸ ਵਕਤ ਨਿਹੰਗ ਸਿੰਘ ਵਿਰੋਧ ਦੇ ਵਿੱਚ ਨੇ। ਪੁਲਿਸ ਕਹਿ ਰਹੀ ਹੈ ਕਿ ਵੀ 24 ਘੰਟੇ ਦੇ ਵਿੱਚ ਇਹ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਜਾਣਗੀਆਂ। ਹੁਣ ਦੇਖਣਾ ਹੋਵੇਗਾ ਕਿ ਦੁਕਾਨਾਂ ਬੰਦ ਹੁੰਦੀਆਂ ਨੇ, ਕਿਉਂਕਿ ਸਰਕਾਰ ਦਾ ਅਹਿਮ ਪੈਸਾ ਜਿਹੜਾ ਹੈ ਉਹ ਇਹਨਾਂ ਹੀ ਦੁਕਾਨਾਂ ਤੋਂ ਹੁੰਦਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, ਜਲੰਧਰ।